ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ। ਪਰਿਵਾਰ ਦੀ ਮਰਜ਼ੀ ਖਿਲਾਫ ਲੜਕੀ ਨੇ ਕਰਵਾਇਆ ਦੂਜਾ ਵਿਆਹ। ਪੇਕਿਆਂ ਨੇ ਧੀ ਤੇ ਜਵਾਈ ਉੱਤੇ ਕੀਤਾ ਹਥਿਆਰਾਂ ਨਾਲ ਹਮਲਾ। ਦੋਨਾਂ ਦੀ ਹਾਲਤ ਬਣੀ ਗੰਭੀਰ। ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਪਰਤ ਰਹੇ ਸਨ ਪਤੀ ਪਤਨੀ। ਤਿੰਨ ਮਹੀਨਿਆਂ ਦੀ ਬੱਚੀ ਤੇ ਵੀ ਨਹੀਂ ਕੀਤਾ ਤਰਸ। ਮੋਗਾ ਦੇ ਵਿੱਚ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਛੱਡ ਕੇ ਗੈਰ ਮਰਦ ਦੇ ਨਾਲ ਰਿਹਾ ਜਾ ਰਿਹਾ ਸੀ, ਜਿਸ ਤੋਂ ਬਾਅਦ ਤੈਸ਼ 'ਚ ਆਏ ਪਰਿਵਾਰ ਵਾਲਿਆਂ ਦੇ ਵੱਲੋਂ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਦੋਨਾਂ ਨੂੰ ਗੰਭੀਰ ਸੱਟਾਂ ਵੀ ਮਾਰੀਆਂ ਗਈਆਂ। ਦੱਸਦੀ ਕਿ ਜੋ ਜਾਣਕਾਰੀ ਸਾਹਮਣੇ ਆਈ ਹੈ, ਦੋਨੋਂ ਜਣੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਕਿ ਲੜਕੀ ਦੇ ਪੇਕੇ ਪਰਿਵਾਰ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਇਹਨਾਂ ਕੋਲ ਇਹਨਾਂ ਦੀ ਤਿੰਨ ਮਹੀਨੇ ਦੀ ਬੱਚੀ ਵੀ ਸੀ। ਹਾਲਾਂਕਿ ਬੱਚੀ ਦੇ ਕੋਈ ਸੱਟ ਲੱਗਣ ਦੀ ਗੱਲ ਸਾਹਮਣੇ ਨਹੀਂ ਆਈ। ਦੱਸਦੀ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਕਿਸ਼ਨਪੁਰਾ ਕਲਾ ਵਿਖੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਏ ਰਾਮ ਸਿੰਘ ਅਤੇ ਉਸ ਦੀ ਪਤਨੀ ਅਮਨਦੀਪ ਕੌਰ ਨੂੰ ਹਥਿਆਰਬੰਦ ਵਿਅਕਤੀਆਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਦਾਖਲ ਕਰਵਾਇਆ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਕਿਸ਼ਨਪੁਰਾ ਕਲਾਂ ਦੇ ਇੰਚਾਰਜ ਕੁਲਦੀਪ ਸਿੰਘ ਸੰਧੂ ਨੇ ਦੱਸਿਆ ਕਿ ਅਮਨਦੀਪ ਕੌਰ ਦਾ ਪਹਿਲਾਂ ਪਿੰਡ ਹਰੀਏਵਾਲਾ ਨਿਵਾਸੀ ਨਾਲ ਵਿਆਹ ਹੋਇਆ ਸੀ, ਜਿਨ੍ਹਾਂ ਦੀ ਬਾਅਦ ਵਿੱਚ ਅਣਬਣ ਹੋ ਗਈ ਅਤੇ ਉਹ ਆਪਣੇ ਮਾਪਿਆਂ ਕੋਲ ਪਿੰਡ ਕਿਸ਼ਨਪੁਰਾ ਆ ਕੇ ਰਹਿਣ ਲੱਗ ਗਈ, ਜਿੱਥੇ ਉਸਦੇ ਰਾਮ ਸਿੰਘ ਦੇ ਨਾਲ ਕਥਿਤ ਤੌਰ ਤੇ ਪ੍ਰੇਮ ਸੰਬੰਧ ਹੋ ਗਏ। ਉਸ ਦੇ ਨਾਲ ਉਸਦੇ ਘਰ ਦੇ ਵਿੱਚ ਹੀ ਰਹਿਣ ਲੱਗੀ, ਜਿਨ੍ਹਾਂ ਦੀ ਇੱਕ ਤਿੰਨ ਮਹੀਨੇ ਦੀ ਬੱਚੀ ਵੀ ਹੈ। ਰਾਮ ਸਿੰਘ ਡੇਰਾ ਬੱਸੀ ਵਿਖੇ ਕੰਮ ਕਰਦਾ ਹੈ। ਦੱਸਦੀ ਕਿ ਦੋਨੋਂ ਜਣੇ ਮੋਟਰਸਾਈਕਲ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ। ਜਦੋਂ ਵਾਪਸ ਪਰਤ ਰਹੇ ਸਨ ਤਾਂ ਅਮਨਦੀਪ ਕੌਰ ਦੇ ਪਿਤਾ ਬੇਅੰਤ ਸਿੰਘ ਅਤੇ ਦੂਸਰੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਉੱਥੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਪਤਾ ਲੱਗਿਆ ਹੈ ਵੀ ਰਾਮ ਸਿੰਘ ਨਾਮ ਦਾ ਆਦਮੀ ਤੇ ਇੱਕ ਲੜਕੀ ਅਮਨਦੀਪ ਕੌਰ ਸਰਕਾਰੀ ਹਸਪੀਟਲ ਦਾਖਲ ਨੇ। ਉਹਨਾਂ ਦਾ ਬਿਆਨ ਲੈਣ ਵਾਸਤੇ ਮੈਂ ਆਇਆ। ਇਹ ਪਤਾ ਲੱਗਿਆ ਵੀ ਜਿਹੜੀ ਲੜਕੀ ਅਮਨਦੀਪ ਕੌਰ ਹੈ, ਇਹ ਪਹਿਲਾਂ ਪਿੰਡ ਹਰੀਏ ਵਾਲੇ ਅ, ਸ਼ਾਦੀਸ਼ੁਦਾ ਸੀਗੀ। ਅਣਬਣ ਹੋਣ ਤੋਂ ਬਾਅਦ ਫਿਰ ਇਹ ਆਪਣੇ ਪੇਕੇ ਪਿੰਡ ਇੰਦਗੜ੍ਹ ਆ ਗਈ ਸੀਗੀ ਜੀ। ਇੰਦਗੜ੍ਹ ਆਣ ਕੇ ਫਿਰ ਇੰਦਗੜ੍ਹ ਦੇ ਮੁੰਡਾ ਰਾਮ ਸਿੰਘ ਹੈਗਾ, ਉਹਦੇ ਨਾਲ ਇਹਦਾ ਲਵ ਹੋ ਗਿਆ, ਇਕੱਠੇ ਰਹਿਣ ਲੱਗ ਗਏ ਆਪਸ ਵਿੱਚ। ਤੇ ਇਸ ਗੱਲ ਦਾ ਫਿਰ ਜਿਹੜੇ ਲੜਕੀ ਦੇ ਪੇਰੈਂਟਸ ਸੀਗੇ ਉਹ ਉਹ ਇਤਰਾਜ਼ ਕਰਦੇ ਸੀਗੇ ਤੇ ਤਾਂ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਲੜਾਈ ਹੋਈ ਇਹਨਾਂ ਦੀ।
ਅਹ ਕਿੰਨੀ ਕੁ ਜਿਹੜੀ ਕੀ ਕੀ ਪੋਜੀਸ਼ਨ ਕੀ ਹੈ ਇਸ ਵੇਲੇ ਦੋਨਾਂ ਦੀ?
ਜਿਹੜਾ ਲੜਕਾ ਰਾਮ ਸਿੰਘ ਹੈ, ਉਹਦੇ ਸੱਟਾਂ ਬਲੰਟ ਨੇ ਤੇ ਜਿਹੜਾ ਲੜਕੀ ਅਮਨਦੀਪ ਕੌਰ ਸੱਟਾਂ ਸ਼ਾਰਪ ਨੇ। ਬਾਕੀ ਮੈਂ ਬਿਆਨ ਲੈ ਰਿਹਾ, ਜੋ ਵੀ ਰਿਕਾਰਡ ਦੇ ਵਿੱਚ ਹੈਗਾ ਡਾਕਟਰ ਸਾਹਿਬ ਨੇ ਲਿਖਿਆ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਦਿਆਂਗੇ।
ਤੇ ਪਤਾ ਲੱਗਿਆ ਕੁਝ ਬਿਆਨ ਚ ਮੁੱਢਲੀ ਜਾਂਚ ਵੀ ਹਮਲਾ ਕਰਨ ਵਾਲੇ ਕੌਣ ਸੀਗੇ?
ਉਹ ਲੜਕੀ ਦੇ ਪੇਰੈਂਟਸ ਨੇ ਘਰ, ਉਹਨਾਂ ਦੇ ਮਤਲਬ ਮਾਂ ਬਾਪ ਨੇ ਉਹਨਾਂ ਦੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਸਟੇਟਮੈਂਟ ਦੇਣਗੇ ਰਾਮ ਸਿੰਘ ਤੇ ਅਮਨਦੀਪ ਕੌਰ, ਉਹਦੇ ਮੁਤਾਬਕ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ।
ਮੋਗਾ ਦੇ ਵਿੱਚ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਛੱਡ ਕੇ ਗੈਰ ਮਰਦ ਦੇ ਨਾਲ ਰਿਹਾ ਜਾ ਰਿਹਾ ਸੀ, ਜਿਸ ਤੋਂ ਬਾਅਦ ਤੈਸ਼ 'ਚ ਆਏ ਪਰਿਵਾਰ ਵਾਲਿਆਂ ਦੇ ਵੱਲੋਂ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਦੋਨਾਂ ਨੂੰ ਗੰਭੀਰ ਸੱਟਾਂ ਵੀ ਮਾਰੀਆਂ ਗਈਆਂ। ਦੱਸਦੀ ਕਿ ਜੋ ਜਾਣਕਾਰੀ ਸਾਹਮਣੇ ਆਈ ਹੈ, ਦੋਨੋਂ ਜਣੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਕਿ ਲੜਕੀ ਦੇ ਪੇਕੇ ਪਰਿਵਾਰ ਦੇ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਇਹਨਾਂ ਕੋਲ ਇਹਨਾਂ ਦੀ ਤਿੰਨ ਮਹੀਨੇ ਦੀ ਬੱਚੀ ਵੀ ਸੀ। ਹਾਲਾਂਕਿ ਬੱਚੀ ਦੇ ਕੋਈ ਸੱਟ ਲੱਗਣ ਦੀ ਗੱਲ ਸਾਹਮਣੇ ਨਹੀਂ ਆਈ। ਦੱਸਦੀ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਕਿਸ਼ਨਪੁਰਾ ਕਲਾ ਵਿਖੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਏ ਰਾਮ ਸਿੰਘ ਅਤੇ ਉਸ ਦੀ ਪਤਨੀ ਅਮਨਦੀਪ ਕੌਰ ਨੂੰ ਹਥਿਆਰਬੰਦ ਵਿਅਕਤੀਆਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਦਾਖਲ ਕਰਵਾਇਆ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਕਿਸ਼ਨਪੁਰਾ ਕਲਾਂ ਦੇ ਇੰਚਾਰਜ ਕੁਲਦੀਪ ਸਿੰਘ ਸੰਧੂ ਨੇ ਦੱਸਿਆ ਕਿ ਅਮਨਦੀਪ ਕੌਰ ਦਾ ਪਹਿਲਾਂ ਪਿੰਡ ਹਰੀਏਵਾਲਾ ਨਿਵਾਸੀ ਨਾਲ ਵਿਆਹ ਹੋਇਆ ਸੀ, ਜਿਨ੍ਹਾਂ ਦੀ ਬਾਅਦ ਵਿੱਚ ਅਣਬਣ ਹੋ ਗਈ ਅਤੇ ਉਹ ਆਪਣੇ ਮਾਪਿਆਂ ਕੋਲ ਪਿੰਡ ਕਿਸ਼ਨਪੁਰਾ ਆ ਕੇ ਰਹਿਣ ਲੱਗ ਗਈ, ਜਿੱਥੇ ਉਸਦੇ ਰਾਮ ਸਿੰਘ ਦੇ ਨਾਲ ਕਥਿਤ ਤੌਰ ਤੇ ਪ੍ਰੇਮ ਸੰਬੰਧ ਹੋ ਗਏ। ਉਸ ਦੇ ਨਾਲ ਉਸਦੇ ਘਰ ਦੇ ਵਿੱਚ ਹੀ ਰਹਿਣ ਲੱਗੀ, ਜਿਨ੍ਹਾਂ ਦੀ ਇੱਕ ਤਿੰਨ ਮਹੀਨੇ ਦੀ ਬੱਚੀ ਵੀ ਹੈ। ਰਾਮ ਸਿੰਘ ਡੇਰਾ ਬੱਸੀ ਵਿਖੇ ਕੰਮ ਕਰਦਾ ਹੈ। ਦੱਸਦੀ ਕਿ ਦੋਨੋਂ ਜਣੇ ਮੋਟਰਸਾਈਕਲ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ। ਜਦੋਂ ਵਾਪਸ ਪਰਤ ਰਹੇ ਸਨ ਤਾਂ ਅਮਨਦੀਪ ਕੌਰ ਦੇ ਪਿਤਾ ਬੇਅੰਤ ਸਿੰਘ ਅਤੇ ਦੂਸਰੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਉੱਥੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਪਤਾ ਲੱਗਿਆ ਹੈ ਵੀ ਰਾਮ ਸਿੰਘ ਨਾਮ ਦਾ ਆਦਮੀ ਤੇ ਇੱਕ ਲੜਕੀ ਅਮਨਦੀਪ ਕੌਰ ਸਰਕਾਰੀ ਹਸਪੀਟਲ ਦਾਖਲ ਨੇ। ਉਹਨਾਂ ਦਾ ਬਿਆਨ ਲੈਣ ਵਾਸਤੇ ਮੈਂ ਆਇਆ। ਇਹ ਪਤਾ ਲੱਗਿਆ ਵੀ ਜਿਹੜੀ ਲੜਕੀ ਅਮਨਦੀਪ ਕੌਰ ਹੈ, ਇਹ ਪਹਿਲਾਂ ਪਿੰਡ ਹਰੀਏ ਵਾਲੇ ਅ, ਸ਼ਾਦੀਸ਼ੁਦਾ ਸੀਗੀ। ਅਣਬਣ ਹੋਣ ਤੋਂ ਬਾਅਦ ਫਿਰ ਇਹ ਆਪਣੇ ਪੇਕੇ ਪਿੰਡ ਇੰਦਗੜ੍ਹ ਆ ਗਈ ਸੀਗੀ ਜੀ। ਇੰਦਗੜ੍ਹ ਆਣ ਕੇ ਫਿਰ ਇੰਦਗੜ੍ਹ ਦਾ ਮੁੰਡਾ ਰਾਮ ਸਿੰਘ ਹੈਗਾ, ਉਹਦੇ ਨਾਲ ਇਹਦਾ ਲਵ ਹੋ ਗਿਆ, ਇਕੱਠੇ ਰਹਿਣ ਲੱਗ ਗਏ ਆਪਸ ਵਿੱਚ। ਤੇ ਇਸ ਗੱਲ ਦਾ ਫਿਰ ਜਿਹੜੇ ਲੜਕੀ ਦੇ ਪੇਰੈਂਟਸ ਸੀਗੇ, ਉਹ ਉਹ ਇਤਰਾਜ਼ ਕਰਦੇ ਸੀਗੇ ਤੇ ਤਾਂ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਲੜਾਈ ਹੋਈ ਇਹਨਾਂ ਦੀ।
ਅਹ ਕਿੰਨੀ ਕੁ ਜਿਹੜੀ ਕਿ ਕੀ ਪੋਜੀਸ਼ਨ ਕੀ ਹੈ ਇਸ ਵੇਲੇ ਦੋਨਾਂ ਦੀ?
ਜਿਹੜਾ ਲੜਕਾ ਰਾਮ ਸਿੰਘ ਹੈ, ਉਹਦੇ ਸੱਟਾਂ ਬਲੰਟ ਨੇ ਤੇ ਜਿਹੜਾ ਲੜਕੀ ਅਮਨਦੀਪ ਕੌਰ ਸੱਟਾਂ ਸ਼ਾਰਪ ਨੇ। ਬਾਕੀ ਮੈਂ ਬਿਆਨ ਲੈ ਰਿਹਾ, ਜੋ ਵੀ ਰਿਕਾਰਡ ਦੇ ਵਿੱਚ ਹੈਗਾ ਡਾਕਟਰ ਸਾਹਿਬ ਨੇ ਲਿਖਿਆ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਦਿਆਂਗੇ।
ਤੇ ਪਤਾ ਲੱਗਿਆ ਕੁਝ ਬਿਆਨ ਚ ਮੁੱਢਲੀ ਜਾਂਚ ਵੀ ਹਮਲਾ ਕਰਨ ਵਾਲੇ ਕੌਣ ਸੀਗੇ?
ਉਹ ਲੜਕੀ ਦੇ ਪੇਰੈਂਟਸ ਨੇ ਘਰ, ਉਹਨਾਂ ਦੇ ਮਤਲਬ ਮਾਂ ਬਾਪ ਨੇ ਉਹਨਾਂ ਦੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਸਟੇਟਮੈਂਟ ਦੇਣਗੇ ਰਾਮ ਸਿੰਘ ਤੇ ਅਮਨਦੀਪ ਕੌਰ, ਉਹਦੇ ਮੁਤਾਬਕ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।